ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਹਾਂਜੀ, ਆਪਣਾ ਬੀ ਹੈ ਜਿਹੜਾ ਅੱਜ ਡਾਉਣੇ ਹੈਗੇ ਤੇ ਸੁੱਕਣਾ ਦੋ ਦਿਨ ਹੀ ਹੋਏ ਨੇ ਹਜੇ ਪਾ ਕੇ ਰੱਖੇ ਨੂੰ। ਮੈਨੂੰ ਐ ਹੋ ਗਿਆ, ਮੈਂ ਅੱਜ ਮੈਂ ਡਾ ਕੇ ਰੱਖ ਦਿੰਨੀ ਹੈਗੀ ਤੇ ਫਿਰ ਇਹਨੂੰ ਦੁਬਾਰਾ ਫੇਰ ਸੁੱਕਣਾ ਪਾ ਦਾਂਗੇ ਨਾ, ਧੁੱਪ ਲੱਗੀ ਜਾਊਗੀ ਦੋ ਤਿੰਨ ਦਿਨ। ਹਜੇ ਕਹਿੰਦੇ ਕਈ ਦਿਨ ਧੁੱਪ ਲਵਾਉਣੀ ਹੈਗੀ, ਵੀ ਥੋੜੇ ਦਿਨ ਹੋਏ ਨੇ, ਦੋ ਦਿਨ ਹੀ ਹੋਏ ਨੇਗੇ ਇਸ ਤਾਂ ਪਾਈ ਨੂੰ, ਚੱਲ ਦੋ ਤਿੰਨ ਦਿਨ ਧੁੱਪ ਲਵਾ ਲਾਂਗੇ। ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ ਸੀ, ਕੱਪੜੇ ਧੋਤੇ ਪਏ ਨੇ ਅੱਧੇ ਕੁ ਨਾ, ਮੈਂ ਕੁਛ ਤਾਂ ਪਾ ਤੇ ਕੁਛ ਹਜੇ ਮਸ਼ੀਨ 'ਚ ਹੀ ਪਏ ਨੇਗੇ। ਮੈਂ ਕਿਹਾ ਚੱਲ ਮੈਂ ਫੇਰ ਪਾਉਂਗੀ ਨਾ, ਸੁੱਕਣੇ ਨਹੀਂ ਹੈਗੇ ਫਿਰ, ਉੱਪਰ ਰੇਤਾ ਰੁੱਤਾ ਨਾ ਪੈ ਜੇ, ਹੋਰ ਤਾਂ ਕੁਛ ਨਹੀਂ। ਤੇ ਹੋਰ ਮੱਝਾਂ ਦਾ ਕੰਮ ਆਪਾਂ ਨਿਬੇੜ ਲਿਆ ਤੇ ਹੁਣ ਬਸ ਇਹ ਕੰਮ ਕਰਕੇ ਫਿਰ ਆਪਾਂ ਹੋਰ ਦੇਖਦੇ ਹਾਂ ਕੀ ਕਰਨਾ ਹੈਗਾ ਨਾ। ਪਹਿਲਾਂ ਨਵੀਂ ਦੇ ਡੈਡੀ ਕਹਿੰਦੇ ਸੀ ਮੈਂ ਨਾਲ ਲੱਗ ਜੂ, ਫਿਰ ਉਹ ਫੇਰ ਚਲੇ ਗਏ। ਫਿਰ ਮੈਂ ਕਿਹਾ ਚੱਲ ਮੈਂ ਇਕੱਲੀ ਡਾ ਲੈਂਦੀ ਹਾਂ ਨਾ, ਬੰਦਿਆਂ ਤੋਂ ਉਹੀ ਗੱਲ ਹੈ, ਖੇਤੀ ਖੁੱਤੀ ਦਾ ਕੰਮ, ਵਾਹਣ ਦਾ ਵੀ ਦੇਖਣਾ ਹੈਗਾ ਨਾ, ਕਦੋਂ ਵਾਹੁਣਾ ਕਦੋਂ ਬੀਜਣਾ ਹੈਗਾ। ਤੇ ਆਪਾਂ ਤਾਂ ਚਲੋ ਇਸੇ ਕੰਮ 'ਚ ਹੀ ਹੈਗੇ, ਚੱਲੀ ਜਾਵਾਂਗੇ ਹੌਲੀ ਹੌਲੀ।
ਅੱਧ ਕਰਕੇ ਇੱਥੇ ਨਿਸ਼ਾਨੀ ਲੈ ਲੈਣੇ ਬਾਂਹ ਤੇ, ਬਾਹ ਇੱਥੇ ਬਾਹੀ ਤੇ ਵੀ ਜਿੰਨਾ ਅੱਧ ਹੋ ਗਿਆ ਫਿਰ ਮੋੜ ਲਾਂਗੇ ਉਹਨੂੰ।
ਡੱਬਾ ਵੀ ਸੋਹਣਾ। ਹਾਂ, ਬਾਹੀ ਤੇ। ਓ ਹੋ ਹੋ, ਚਾਹ ਪਾਈ ਪਈ ਤੁਹਾਡੀ।
ਕੋਈ ਨਹੀਂ।
ਉਹੀ ਮੇਰੀ ਸਲਾਹ ਵੀ ਉਹ ਤਾਂ ਕਲਸਰ ਜਿਹੀ ਪਾਈਆਂ ਨੇ ਉਧਰ
ਹਾਂ, ਉਹ ਵੀ ਡੱਬਾ ਬਣ ਜੂਗਾ।
ਹਨਾ, ਸੋਹਣਾ ਲੱਗੂ।
ਹਾਂ, ਉਹ ਵੀ ਵਧੀਆ ਲੱਗੂਗਾ, ਜਿਵੇਂ ਮਰਜ਼ੀ ਕਰ ਲਾ।
ਹੂੰ। ਐਂ ਵਧੀ ਜਾਓ, ਇੱਧਰ ਇੱਧਰ ਵਧੀ ਜਾਓ, ਇੱਧਰ ਇੱਧਰ ਵਧੀ ਜਾਓ, ਵਿਚਾਲੋ ਹਨਾ ਵੀ ਇਹੀ ਹੈ।
ਹਾਂ, ਸਾਈਡਾਂ ਨੂੰ ਜਾਈ ਜਾਊ।
ਹਾਂ, ਉੱਥੋਂ ਬਚਾਓ ਜਾ ਕੇ ਫਿਰ ਮੋੜ ਲਾਂਗੇ। ਇਹੀ ਹੈ।
ਉਹ ਤਾਂ ਫਿਰ ਕਈ ਲਹਿਰੀ ਸਿੱਟ ਦੇਣਗੇ ਇਧਰੋਂ ਵੀ, ਐ ਸਾਰੇ ਉਰਾਂ ਨੂੰ ਆਈ ਜਾਣਗੇ।
ਹਾਂ ਹਾਂ, ਉਧਰ ਉਧਰ ਨੂੰ ਜਾਈ ਜਾਣਗੇ।
ਹਾਂ, ਤੁਹਾਡੀ ਚਾਹ ਸੀ।
ਬੂਹੇ ਪੱਖਾ ਕਿਉਂ ਬੰਦ ਕਰ ਗਿਆ?
ਮੈਂ ਕੀਤਾ।
ਉਹਨਾਂ ਦਾ ਹੁਣ ਉਹ ਉਹੀ ਗੱਲ ਹੈ ਕਿ ਸਾਰੀ ਨੂੰ ਹਲਦੀ ਤੇ ਹੈਗੀ।
ਹਾਂ, ਮੈਨੂੰ ਦਾਲ ਲਿਆ ਕੇ ਦੇ ਪਹਿਲਾਂ।
ਐਸੇ ਨਹੀਂ ਹੁੰਦੀ, ਚਾਹ ਪੀ ਲੈਣ ਦੇ। ਹਾਂ,
ਆ ਪਈ ਹੈ ਚਾਹ ਤੋਂ ਵੀ।
ਖਾ ਹੈ
ਠੰਡੀ ਹੋ ਜੂ ਚਾਹ ਵੀ।
ਇੱਕ ਧਾਗੇ ਖਾਤਰ ਤੁਰ ਗਿਆ।
ਠੰਡੀ ਹੋਰ ਕਿਲੋ ਦਾ ਇੱਕ ਕਿੰਨੇ ਦਾ ਸੀ ਇਹ
ਕੀ?
ਗੋਲਾ?
ਤਿੰਨ ਕਿਲੋ, ਤਿੰਨ ਸਵਾ ਤਿੰਨ ਕਿਲੋ ਦੇ ਤਿੰਨ।
ਮੈਂ ਤਾਂ ਤੋਲੀ ਨਹੀਂ। ਆਹ ਤੋਲ ਲਿਓ ਇਹਦੇ ਬਰਾਬਰ ਦਾ ਸੀ ਲਿਆ ਮੈਂ ਤੋਲ ਕੇ।
ਉਹ ਦੂਜਾ ਵੀ ਲਿਆ,
ਉਹ ਤਾਂ ਛੋਟਾ।
ਉਹ ਪਤਾ ਲੱਗ ਜੂ ਵੀ ਕਿੰਨਾ ਰਹਿ ਗਿਆ ਪਿੱਛੇ।
ਅੱਛਾ, ਇਹਦਾ ਤੇ ਉਹਦਾ ਇੱਕ ਰੇਟ ਆਹ ਤੀ ਦੇਖ ਖਬਰ ਹੁਣ।
ਨਵਾਂ ਤਾਂ ਇਹ ਰੱਖਿਆ ਕਿਉਂ ਦੀ?
ਜਿਵੇਂ ਪੰਡਤਾਂ ਨੂੰ ਖੀਰ ਖਵਾ ਦਿੰਦੇ ਨੇ, ਉਹ ਗੱਲ ਹੋ ਗਈ।
ਪੰਜਾਹ ਪੰਜਾਹ ਰੁਪਏ ਦੇ ਦਿੰਦੇ, ਵੀਹ ਵੀਹ।
ਹਾਂ, ਚਾਹ ਹਜੇ ਉਹ ਜੀਰੀ ਵਿਚਾਲੀ ਪਈ ਹੈਗੀ, ਪਹਿਲਾਂ ਚਾਹ ਦੀ ਹੋ ਗਈ, ਮੈਂ ਚਾਹ ਨਾ ਠੰਡੀ ਹੋ ਜੇ।
ਉਹ ਮੈਂ ਕਿਹਾ ਸੀ ਵੀ ਨਿਬੇੜ ਕੇ ਬਾਅਦ ਚ ਪੀ ਲਿਓ।
ਫਿਰ ਤੇ ਡੈਡੀ ਆ ਗਏ ਉੱਠ ਕੇ, ਮੈਂ ਕਿਹਾ ਚੱਲ ਇਹਨਾਂ ਨੂੰ ਫੜਾ ਦੇਣੀ, ਨਾਲ ਫਿਰ ਮੈਂ ਪੀ ਲੈਣੀ ਆ।
ਪਾਪਾ ਜੀ ਹੈ ਨੀ?
ਨਾ, ਉਹ ਤਾਂ ਗੁਰਦੁਆਰੇ ਵਗ ਗਏ ਹੋਣਗੇ। ਉਹ ਥੋੜੀ ਜਿਹੀ ਰਹਿ ਗਈ ਬਸ, ਉਹਦਾ ਵੀ ਕੰਮ ਆਪਾਂ ਨਿਬੇੜਤਾ। ਇਹ ਤੋਂ ਬਾਅਦ ਫਿਰ ਮੈਂ ਬਾੜੀ ਰਮਾ ਕੇ ਆਉਂਗੀ, ਫੇਰ ਮੰਜੇ ਦੇ ਲਵੇ ਲੱਗਾਂਗੇ, ਦੇਖਾਂਗੇ ਜੇ ਲੱਗਿਆ ਗਿਆ ਅੱਜ। ਅੱਜ ਤਾਂ ਮੈਂ ਥੋੜਾ ਨਾ ਬਈ, ਮੈਂ ਨਹਾਉਣ ਤੋਂ ਪਹਿਲਾਂ ਹੁਣ ਸਾਰਾ ਕੁਝ ਕਰਕੇ ਆਉਂਗੀ।
ਬਾੜੇ ਹੱਥ ਨਿਰਮਾ ਲਿਓ। ਲੈਣਾ ਉਹਨੂੰ ਬਾੜੀ ਨੂੰ ਕਹਿੰਦਾ।
ਪਹਿਲਾਂ ਮੈਂ ਮੱਝਾਂ ਵੀ ਨਵਾ ਕੇ ਆਈ ਹਾਂ ਅੱਜ, ਮੱਝਾਂ ਦਾ ਕੰਮ ਵੀ ਵੱਧ ਛੇੜ ਲਿਆ, ਉਹ ਵੀ ਸਾਰਾ ਨਿਬੇੜਿਆ ਹੀ ਅੱਜ। ਚੱਲ ਹੁਣ ਕਈ ਦਿਨ ਆਰਾਮ ਕਰਾਂਗੇ, ਠੰਡ ਹੁੰਦੀ ਆ ਹੁਣ ਨਵਾਉਣ ਲੱਗੇ ਨਾ ਮੈਨੂੰ ਐ ਡਰ ਜਾ ਲੱਗੇ ਜਿਵੇਂ ਪੱਖੇ ਨਹੀਂ ਲਾ ਕੇ ਆਈ, ਮੈਂ ਕਿਤੇ ਹੋਰ ਨਾ ਬਿਮਾਰ ਹੋ ਜਾਣ ਸਾਰੇ ਪਸ਼ੂ।
ਠੰਡ ਵਾਂਗੂ ਵੀ।
ਹਾਂ, ਉਹ ਮਾਰੀ ਜਾਂਦੇ ਨੇ ਪੁੱਛਾ, ਉਹ ਜੈ ਵੱਡੀ ਐ ਕਹਿੰਦੇ ਨੇ ਪੱਖੇ ਲਾਓ ਸਾਨੂੰ। ਮੈਂ ਨਵਾਈ ਐ ਸੀ, ਮੈਂ ਤਾਂ ਕਰਕੇ ਪੱਖੇ ਨਹੀਂ ਲਾਏ ਹੈਗੇ, ਡਰਦੀ ਨੇ। ਹੁਣ ਬਾਅਦ ਚ ਲਾ ਕੇ ਆਉਂਗੀ ਥੋੜੇ ਜਿਹੇ ਟਾਈਮ ਨੂੰ, ਹਜੇ ਪੌਣੇ ਗਿਆਰਾਂ ਵੱਜ ਗਏ, ਹੁਣ ਸਾਢੇ ਕੁ ਗਿਆਰਾਂ ਬਾਰਾਂ ਕੁ ਵਜੇ ਲਾ ਆਉਂਗੀ।
ਆਹ ਤਾਂ ਅੱਠ ਸੌ ਗ੍ਰਾਮ ਦਾ ਰਾਜ।
ਹਾਂ,
ਆਹ ਪਿੰਨਾ ਆ ਇੱਕ ਕਿਲੋ ਚਾਰ ਸੌ ਗ੍ਰਾਮ। ਕਿੰਨਾ ਹੋ ਗਿਆ ਇਹ?
ਦੋ ਕਿਲੋ ਦੋ ਸੌ ਗ੍ਰਾਮ ਹੋ ਗਿਆ,
ਹਾਂ, ਬਸ ਉਹ ਸਵਾ ਤਿੰਨ ਕਿਲੋ ਸੀ।
ਕਿਲੋ ਇਹ ਚ ਪੈ ਗਿਆ ਬਸ।
ਉਹਨਾਂ ਇੱਕ ਇੱਕ ਕਿਲੋ ਚਾਰ ਸੌ ਗ੍ਰਾਮ ਵਿੱਚ ਪੈ ਗਿਆ।
ਹੂੰ
ਸਾਰਾ ਤਾਂ ਨਹੀਂ ਪੈਣਾ।
ਚਾਰ ਸੌ ਗ੍ਰਾਮ, ਚਾਰ ਸੌ ਗ੍ਰਾਮ ਨਹੀਂ ਪਿਆ ਹੈਗਾ, ਜੇ ਚਾਰ ਸੌ ਗ੍ਰਾਮ ਪਿਆ ਹੁੰਦਾ ਫਿਰ ਤਾਂ ਢਾਈ ਸਾਢੇ ਤਿੰਨ ਕਿਲੋ ਹੋ ਜਾਂਦਾ, ਸਾਢੇ ਤਿੰਨ ਤੋਂ ਵੀ ਟੱਪ ਜਾਂਦਾ।
ਬੀਬੀ ਚਾਹ ਕਰ ਦੇ ਡੈਡੀ ਕਣੀ।
ਫਿਰ ਕਿਲੋ ਪੈ ਗਿਆ ਜੀ।
ਹੂੰ, ਕਿਲੋ ਹੀ ਪਿਆਗਾ, ਇੱਕ ਕਿਲੋ ਸੌ ਗ੍ਰਾਮ ਪੈ ਗਿਆ ਹੋਊਗਾ ਬਸ, ਇੰਨਾ ਕੀ ਹੈਗਾ
ਹੂੰ।
ਤਿੰਨੇ ਤਿੰਨ ਕਿਲੋ ਦੋ ਢਾਈ ਸੌ ਗ੍ਰਾਮ ਦੀ ਇਹ।
ਬਸ ਫਿਰ।
ਇੱਕ ਕਿਲੋ ਪੰਜਾਹ ਗ੍ਰਾਮ ਪੈ ਗਏ।
ਹਾਂ, ਇੱਕ ਕਿਲੋ ਪੰਜਾਹ ਗ੍ਰਾਮ ਪੈ ਗਏ,
ਤੇਰਾ ਹੁਣ ਬਹੁਤ ਹੈ।
ਉਹ ਲੋ, ਆਹ ਤਾਂ ਆਹੀ ਇੱਕ ਪਿੰਨਾ ਹੀ ਪਊ ਮੇਰੇ ਹਿਸਾਬ ਚ ਤਾਂ।
ਵਾਧੂ ਆ, ਵਾਧੂ ਹੈਗਾ, ਦੋ ਕਿਲੋ ਪਿਆ ਇਹ।
ਹਮ, ਦੋ ਕਿਲੋ।
ਦੌਣ।
ਐਂ ਤਾਂ ਸੂਤ ਹੋਰ ਵੀ ਪਿਆ ਹੈਗਾ ਪੁਰਾਣਾ ਵੀ, ਐ ਵੀ ਨਵੇਂ ਦੀ ਬੁਣੀਏ ਨਾ, ਵੀ ਪੁਰਾਣਾ ਕਾਹਨੂੰ ਉਹ ਕਰਨਾਗਾ।
ਇੱਕ ਰੱਸੀ ਪਈ ਹੈ ਪੁਰਾਣੀ ਕਿੱਥੇ।
ਪੁਰਾਣਾ ਵੀ ਚਲੋ ਕੋਈ ਪੀੜੀ ਪੂੜੀ ਬੁਣਨੀ ਹੁੰਦੀ ਹੈ।
ਜੇ ਇੱਕ ਅੱਧੀ ਰੱਸੀ ਇਧਰੋਂ ਸਿੱਧੀ ਕਰ ਲੈਂਦੇ ਫਿਰ ਆਪ ਹੀ ਸਰ ਜਾਂਦਾ।
ਹੈ ਹਾਂ, ਵਿੱਚੋਂ ਹੀ ਕਹਿਨੀ ਆ, ਫਿਰ ਪਤਾ ਨਹੀਂ ਨਾ ਲੱਗਦਾ ਹੁੰਦਾ।
ਪਤਾ ਹੀ ਨਹੀਂ ਤੇ ਆਏ। ਉਹ ਉਹ ਕਿਹੜਾ ਦੀਂਦਾ।
ਦੌਣ ਇਹਦੀ।
ਦੌਣ ਮੰਗਾਉਣੀ ਆ ਮੁੰਡਾ, ਚਾਹ ਪੀ ਕੇ ਦੌਣ ਲਿਆ ਕੇ ਦੇ ਪਹਿਲਾਂ।
ਦੌਣ ਮੰਗਾਉਣੇ ਆ,
ਕੌਣ ਕਹਿੰਦਾ?
ਖਬਰਾਂ ਕੌਣ ਕਹਿੰਦਾ? ਫਿਰ ਚੜ ਜੂ ਮੰਨ ਲਓ, ਬਚਾਉਣ ਕਿਵੇਂ ਹੋ ਗਿਆ।
ਇਹ ਤਾਂ ਹੁਣ ਮੋਬਾਈਲ ਬਿਨਾਂ ਚੱਲਦਾ ਨਹੀਂ ਹੁੰਦਾ।
ਹੁਣ ਇਹ ਤਾਂ ਖਾਣੇ ਮੈਨੂੰ।
ਇਹ ਨਾ ਹੁਣ ਦੋਨੇ ਮੋਬਾਈਲ ਜੇਬ 'ਚ ਰੱਖਿਆ ਕਰੂੰਗੀ।
ਨਾ, ਆ ਵਧੀਆ ਲੱਗਦਾ।
ਹਾਂ,
ਆਹ ਤੈਨੂੰ ਮੈਂ ਦੇ ਦਿੰਦਾ, ਮੇਰੇ ਕੋਲ ਨਵਾਂ ਪਿਆ।
ਗੱਲਾਂ ਇਹਦੇ ਨਾਲ ਦਾ ਵਧੀਆ ਹੋਊਗਾ ਉਹ।
ਜਮੀ ਨਵਾਂ।
ਫਿਰ ਪਾਪੇ ਨੂੰ ਦੇ ਦਿੰਦੀ ਤੂੰ।
ਫਿਰ ਮੈਨੂੰ ਕੀ ਪਤਾ ਹੁਣ।
ਉਹ ਮੈਨੂੰ ਹੁਣ ਕਹੀ ਜਾਂਦਾ ਰਹਿੰਦਾ ਕਿ ਅੱਗੇ ਇਹਦੀ ਤਾਂ ਕਿ ਬੈਟਰੀ ਅੱਗੇ ਰੋਜ਼ ਮੈਨੂੰ ਚਾਰਜ, ਮੈਂ ਕਿਹਾ ਜੇ ਰੋਜ਼ ਚਾਰਜ ਲਾਉਣੇ ਫਿਰ ਕੀ
ਨਵਾਂ ਮੋਬਾਈਲ
ਉਹ ਤਾਂ ਜਮੀ ਨਵਾਂ।
ਆਖ ਮੈਂ ਰੋਜ਼।
ਨਵਾਂ ਨਾ, ਜਿਹੜਾ ਹੁਣ ਲੈ ਕੇ ਆਈ ਸੀ ਪਾਪੇ ਨੂੰ, ਉਹ
ਹਾਂ। ਹੋਰ
ਉਹ ਨਹੀਂ ਮੇਰੇ ਕੋਲ ਹੋਰ।
ਵੀ ਖਰਾਬ ਕਰ ਲਿਆ।
ਵੀ ਲਾਉਂਦੇ ਨੇ
ਦੌਣ ਹੈਗੀ ਹੋਰ ਵੀ।
ਵਧੀਆ ਗੱਲ ਉਹ ਮੋੜਤੀ।
ਚੱਕ।
ਲੈ, ਇੰਨੀ ਸੋਹਣੀ ਹੈ, ਨਾਲੇ ਨਾਲ ਹੀ ਮਿਲ ਗਈ।
ਜਿਹੜੇ ਕਲਰ ਦਾ ਤੁਸੀਂ।
ਆਹੀ ਦੌਣ ਕਹਿੰਦੇ ਕੱਲ ਆਪਾਂ।
ਨਹੀਂ, ਦੌਣ ਹੋਰ ਵੀ ਹੈ ਬੀਬੀ।
ਆਹ ਬੈਲਟ ਜੀ ਕਾਹਦੀ ਹੈ?
ਆ ਜਿਹੜਾ ਉਹਦਾ ਮੰਜਾ ਬੁਣਿਆ ਸੀਗਾ ਉੱਥੇ ਜਾਣ ਵਾਸਤੇ ਧਰਨੇ ਤੇ, ਉਹ ਚੋਂ ਬਚਿਆ ਹੋਇਆ ਹੈਗਾ।
ਹਾਂ, ਉਹਦੇ ਬਚਿਆ ਹੋਇਆ ਅਲਮਾਰ ਆ। ਆ ਦੌਣ ਵੀ ਉਹ 'ਚ ਹੀ ਬਚੀ ਹੋਊ ਪੱਕਾ।
ਹਾਂ, ਇਹਦਾ ਕੁਛ ਹੋਰ ਬੁਣ ਲਾਂਗੇ, ਜੇ ਐ ਪਤਾ ਹੁੰਦਾ ਇਹ ਅਲਮਾਰੀ ਪਾ ਲੈਂਦੇ ਚ।
ਹੁਣ ਪਾ ਲਓ, ਹੁਣ ਪਾ ਲਓ ਡਿਜ਼ਾਈਨ।
ਚਲ ਇਹਦੇ ਕੋਈ ਕੁਛ ਹੋਰ ਬੁਣ ਲਾਂਗੇ, ਕੋਈ ਪੀੜੀ ਵਗੈਰਾ।
ਡਿਜ਼ਾਈਨ ਬਣਾ ਦਿਓ।
ਇੱਕ ਨਾ ਹੁੱਕ ਜਿਹੜੀ ਛੋਟੀ ਜਿਹੀ ਬਲੂੰਗੜੀ ਆਹ ਬਲੂੰਗੜੀ ਟੁੱਟੂ।
ਮੇਰੇ ਰੁਪਈਏ ਬਸ।
ਕਿਉਂ ਟੁੱਟੂ? ਹਰੇਕ ਜੀ
ਨਹੀਂ, ਇਹ ਚ ਪਾ ਲਾਂਗੇ ਨੀ।
ਇਹ ਨਹੀਂ ਟੁੱਟਦੀ,
ਹਰੇਕ ਚੀਜ਼ ਤੋੜੀ ਜਾਂਦੀ।
ਹੈ,
ਇਹਦਾ ਹੁਣ ਨਾ ਸੂਤ ਨਹੀਂ ਟੁੱਟਦਾ, ਇਹਦੇ ਬਾਹੀਆਂ ਟੁੱਟਣਗੀਆਂ।
ਇਹਦਾ ਲੀਰਾਂ ਦਾ ਸੂਤ ਹੈ।
ਹਮ।
ਹਾਂ, ਇਹ ਨਹੀਂ ਟੁੱਟਦਾ ਹੈਗਾ।
ਐਡੀ ਕੁ ਬਲੂੰਗੜੀ ਬਣਵਾ ਕੇ ਵਧੀਆ ਪੈ ਜੂ ਵਿੱਚ।
ਹਾਂ, ਹੁਣ ਭਲੂੰਗੜੀਆਂ ਹੀ ਬਣਾਈ ਜਾਣੀਆਂ ਨੇ, ਕੋਈ ਮੰਜਾ ਨਹੀਂ ਬਣਾਉਣਾ।
ਕਿਉਂ ਤੇ ਉਹ ਚ ਭਲੂੰਗੜੀਆਂ ਨਹੀਂ, ਪੀੜੀਆਂ ਉਹ ਕਰ ਲਾਂਗੇ, ਪੀੜੀਆਂ ਚ ਪਾ ਲਾਂਗੇ।
ਪੀੜੀਆਂ ਪੂੜੀਆਂ ਚ ਪਾ ਲਾਂਗੇ।
ਇਹ ਬਹੁਤ ਸੋਹਣੀ ਲੱਗੂ ਇਹ ਪੀੜੀਆਂ ਚ।
ਹਾਂ, ਇੱਕ ਪੀੜੀ ਬੁਣ ਜੇ, ਦੋ ਬਣ ਜੇ, ਉਹ ਬਣਾ ਲਾਂਗੇ ਲੋਹੇ ਦੀਆਂ ਕਰਵਾ ਕੇ ਉਹਨਾਂ ਚ ਪਾ ਲਾਂਗੇ, ਨਾਲੇ ਆਮ ਡਾਉਣ ਨੂੰ ਵਧੀਆ ਰਹਿੰਦਾ ਗਾ।
ਲੈ ਪਹਿਲਾਂ ਦੌਣ ਪਾਵਾਂ।
ਲੈ ਮੈਂ ਪਾ ਦਿੰਨੀ ਆ, ਬਸ ਆ ਪਾ ਦਾਂ।
ਜੋਟੇ ਗਿਣ ਗਿਣ ਪਾ ਲਈ।
ਤੇਰੇ ਪਈ ਨੇ ਨਵੀਂ ਤੇਰੇ ਡੈਡੀ ਤਾਂ ਐਂ ਜਾ ਕੇ ਖੜੇ ਦੇਖੀ ਨਾ, ਲੈ ਦੇਖ ਲੈ, ਕਹਿੰਦੇ ਤੁਸੀਂ ਵਿਹਲਾ ਕਰਿਆ ਸੀ ਜਦੋਂ ਮੈਂ ਚੱਕਿਆ ਆਏ ਜੇ ਕੱਪੜਾ ਉਹਦੇ ਕੱਪੜਾ।
ਮੈਨੂੰ ਵੀ ਜ਼ਿਆਦਾ।
ਐਂ ਕਰ, ਹੁਣ ਬਾਹੀ ਮਿਣ ਕੇ ਤੇ ਅੱਧ ਤੇ ਨਿਸ਼ਾਨੀ ਲਾ ਦੇ ਲੀਲੀ ਜਿਹੀ ਪੈਨ ਨਾਲ।
ਕੋਈ ਨਾ, ਲਾ ਦੇ।
ਅੱਛਾ, ਫਿਰ
ਫਿਰ ਬਸ ਉੱਥੋਂ ਮੋੜ ਲਾਂਗੇ ਲਹਿਰੀ ਆ। ਲਾ ਦੇ ਇੱਕ ਧਾਗਾ ਤੋੜ ਕੇ ਫਿਰ ਆਈ।
ਕਾਹਦਾ
ਆਹਾ ਦਾਲ ਜੀ ਦਾ।
ਅੱਜ ਬੁਣ ਦੋਗੇ ਤੁਸੀਂ?
ਹੈ?
ਅੱਜ ਬੁਣ ਦੋਗੇ?
ਚੱਲ ਕਿਰਪਾ ਕਰੇ ਰੱਬ, ਇਹ ਤਾਂ ਮੋਟਾ ਮੋਟਾ ਸੂਟ
ਮੈਨੂੰ ਲੱਗਦਾ ਨਹੀਂ।
ਬਾਈ ਜਾਣੀ।
ਹੋਰ ਦੇਵਾਂ?
ਨਾ ਬਸ, ਮੈਂ ਤਾਂ ਆਹ ਨਿਸ਼ਾਨੀ ਲਾਉਣੀ ਸੀ ਅੱਧ ਤੇ।
ਮੈਨੂੰ ਲੱਗਦਾ ਤੁਸੀਂ ਅੱਧੀ ਵੀ ਨਹੀਂ ਜਾਊਂਗੀਆਂ।
ਇੱਥੋਂ ਹੀ ਪਾ ਲਾ,
ਕਿਤੋਂ ਮਰਜ਼ੀ ਪਾ ਲੈ, ਬਸ ਗਿਣ ਗਿਣ ਪਾ ਲਈ, ਫਿਰ ਇੱਕੋ ਜਿਹੀ ਪੈ ਜਾਂਦੀ। ਹੁਣ ਆਏ ਤਾਂ ਨੀ ਵੀ ਕਿਤੇ ਪੈਸੇ ਟੁੱਟ ਜੂ ਇਹ।
ਤੇਰੇ ਅੱਧ ਚ ਹੀ ਪੈ ਗਿਆ।
ਹੂੰ।
ਜਮਾ ਮੈਚਿੰਗ ਕਰ ਗਈ।
ਹੁਣ ਐ ਮੈਂ ਗਿਣ ਗਿਣ ਕਿਵੇਂ ਪਾਵਾਂ
ਮੈਂ ਤਾਂ ਗਿਣ ਗਿਣ ਹੀ ਬੜੇ ਜੋਟੇ।
ਇਹਨਾਂ ਨੂੰ? ਗਿਣ ਗਿਣ ਨੂੰ ਕੀ ਹੈਗਾ?
ਆ ਕਿਵੇਂ ਜਿੰਦਾ ਲਿਆ ਥੱਲੇ।
ਨਹੀਂ, ਇਹਨੂੰ ਮੈਂ ਆ ਤੇਰੀ ਰੱਸੀ ਸਹੀ ਚ ਪਾਉਂਦੀ, ਇੱਕ ਰੱਸੀ ਦਾ ਫਰਕ ਰਹਿ ਗਿਆ। ਚਲ ਕੀ ਕਰਾਂ ਹੁਣ?
ਜਿਵੇਂ ਪਹਿਲਾਂ ਨਹੀਂ ਦੌਣ ਪਾਈ, ਉਹਦੇ ਨਾਲ ਨਹੀਂ ਪਾ ਲਓ ਨਾ।
ਦੋ ਚਾਰ ਛੇ ਅੱਠ ਦਸ, ਦਸ ਦਸ ਰੱਸੀਆਂ ਬਹੁਤ ਨੇ, ਇੱਕ ਵੱਧ ਕਰਾਂ?
ਮੈਂ ਸੱਤ ਸੱਤ ਜੋਟੇ ਚ ਪਾਇਆ ਉੱਧਰ।
ਇੱਕ ਦੋ ਤਿੰਨ ਚਾਰ ਛੇ ਸੱਤ,
ਚੱਲ ਐਂ ਪਾ ਲੈ।
ਠੀਕ ਹੈ।
ਹੂੰ, ਜੇ ਤੈਨੂੰ ਲੱਗਦਾ ਟਾਈਮ ਹੈ ਪਾ ਲੈਣੀ।
ਚਲ ਇੰਨੀ ਕੁ ਤਾਂ ਮੈਂ ਘੇਰਾ ਕੱਢ ਕੇ ਜਾਊਂ।
ਕਰ।
ਤਿੰਨ ਚਾਰ ਪੰਜ
ਜਿੱਥੋਂ ਕੱਢੀ ਹੋਈ ਉੱਤੋਂ ਦੀ ਕੱਢ ਦੋ, ਬਚੋਂ ਕੱਢ ਦੇ ਵਿੱਚੋਂ।
ਨਾ ਇਹ ਫਿਰ ਵੱਧ ਘੱਟ ਪਾਈ ਹੋਊਗੀ।
ਇਹ ਤਾਂ ਉਹੀ ਪਾਤੀ ਸੀ ਮੈਂ। ਨਹੀਂ ਜੇ ਹੁਣ ਮੈਂ ਜਮਾਂ ਪਾਉਣੀ ਹੁੰਦੀ ਫੇਰ ਤਾਂ ਮੈਂ ਇਹਨੂੰ ਜੋੜ ਉਹ ਕਰਕੇ ਗਿਣਤੀ ਪਾਉਂਦੀ ਜੇ ਹੁੰਦੀ ਨਵੀਂ ਲਾਉਣ।
ਇਹ ਉਹ ਹੋਰ ਹੁੰਦਾ ਡਿਜ਼ਾਈਨ ਨਾ, ਜਿਹੜਾ ਗੋਲਾ ਹੇਠੋਂ ਦੀ ਕੱਢਦੇ ਹੁੰਦੇ ਆ ਮੰਜੇ ਦੇ।
ਉਹ ਤਾਂ ਦੂਜਾ ਸੰਘਿਆਂ ਵਾਲਾ ਹੁੰਦਾ, ਸੰਘਿਆਂ ਵਾਲਾ ਹੁੰਦਾ ਮੰਜਾ।
ਉਹ ਹੋਰ ਹੁੰਦਾ ਨਾ। ਠੀਕ ਹੈ।
ਰਾਜ ਫਿਰ ਇੱਥੋਂ ਹੁਣ ਆਏ ਹੋ, ਇੱਥੋਂ ਫਿਰ ਦੋਨੇ ਪਾਸੇ ਹੋ ਹਨਾ,
ਕੀ ਹਾਲ ਬਣੇਗਾ ਹੈ? ਹਾਂ, ਦੋਨਾਂ ਪਾਸੇ,
ਫਿਰ ਕਿਹੜਾ ਇੱਕ ਚੱਕ ਲਾਂ ਨਾ, ਪਹਿਲਾਂ ਇੱਕ ਚੱਕ ਲਾਂ ਇੱਥੋਂ।
ਦੋਨਾਂ ਪਾਸੇ ਨਹੀਂ ਜਾਊਗਾ, ਫੇਰ ਹੀ ਲਹਿਰੀਆ ਜਾਊ। ਲਓ ਵੀ ਆਪਣਾ ਮੰਜਾ ਬੁਣੀ ਜਾਂਦੀਆਂ ਨੇਗੀਆਂ ਤੇ ਹੁਣ ਇੱਧਰ ਆਪਾਂ ਸਬਜ਼ੀ ਬਣਾ ਲਈ, ਦੁੱਧ ਗਰਮ ਕਰ ਲਿਆ। ਮੇਰਾ ਤਾਂ ਤੋਰਾ ਫੇਰੀ ਨਹੀਂ ਲੋਟ ਆਇਆ।
ਲੱਗ
ਜਦੋਂ ਆਪਾਂ ਟਾਈਮ ਬਾਅਦ ਕਰਦੇ ਨਾ, ਫਿਰ ਇੰਨਾ ਛੇਤੀ ਨਹੀਂ ਪਤਾ ਲੱਗਦਾ ਹੈਗਾ। ਬਹਿ ਜਾ,
ਬਹਿ ਗਈ, ਇਹਨੂੰ ਪਤਾ ਵੀ ਹੱਥ ਮਾਰੂੰਗੀ ਮੈਂ ਹੀ।
ਕੋਈ ਨਾ, ਮੇਰਾ ਹੱਥ ਮਾਰ ਲੈ।
ਮੈਨੂੰ ਸਰਦਾ ਨਹੀਂ ਹੈਗਾ।
ਪਹਿਲਾਂ ਆਹ ਚੀਜ਼ ਨੂੰ ਲਾਉਈ ਨਹੀਂ ਕੁਛ ਵੇਚਦੇ ਸੀਗੇ ਨਾ, ਹੁਣ ਇਹੀ ਐਂ ਲੱਗਦਾਗਾ।
ਹੂੰ ਇਹ ਤਾਂ ਕਹਿੰਦੇ ਕੋਡਰ ਪਾਉਂਦੀ ਹੈ,
ਕਿਉਂ?
ਹੋਰ ਲੈ ਇਹ ਤਾਂ ਕੀ ਪਾਉਣ ਬੈਠੀ ਸੀ, ਕੋਈ ਚੱਜ ਦੀ ਚੀਜ਼।
ਪਾਉਂਦੇ ਤੇ ਲੈ ਰਹੀ ਕੋਈ
ਵੀ ਸਿੰਪਲ ਹੈ।
ਹੋਰ
ਜਿਹੜੀ ਕੋਈ ਨਵੀਂ ਬਹੂ ਆਈ ਹੁੰਦੀ ਬੈਗ ਤਾਂ ਬੁੜੇ ਜਾਣ ਜਾਣ ਨਮੂਨੇ ਲੈਣ ਜਾਂਦੀ ਉਹਦੇ ਦਰੀਆਂ ਦੇ ਆਹ ਵੀ ਕੀ ਬੁਣਦੀ ਹੈ, ਬਣਾ ਕੇ ਦੇਖਦੀਆਂ ਘਰੇ ਵੀ ਉਹਨੂੰ ਕੁਛ ਆਉਂਦਾ ਕਿ ਨਾ ਆਵੇ।
ਇੱਕ ਦੂਜੀ ਐ ਲੈਣ ਆਉਂਦੀ ਦਰੀਆਂ ਵੀ ਦੇਖੀਏ ਪਹਿਲਾਂ ਵੀ ਇਹਦੇ ਕਹੇ ਜਿਹਾ ਕੁਛ ਕੀਤਾ ਹੋਇਆਗਾ,
ਹੂੰ ਹੋਰ
ਹੁਣ ਤਾਂ ਉਹ ਨਾ ਦੇਵੇ ਕੋਈ ਆ ਕੇ।
ਕੁਛ ਵਧੀਆ ਕੀਤਾ ਹੋਇਆਗਾ।
ਬੈਬਤ ਖਾਨਿਆਂ ਚ ਆਉਂਦੀਆਂ ਤੀਆਂ ਉਹ ਤੀਆਂ ਵੀ ਕੁੱਡਰਾ ਕਿ ਕੀ ਹੈ। ਹੂੰ
ਕੁੱਟਰ ਨੂੰ ਦੱਸ ਗਾਹਾਂ ਅਗਲੀ ਆਪ ਹੀ ਕਰਕੇ ਲੈਂਦੀ। ਕਈ ਵਾਰ ਤਾਂ ਅਗਲੀ ਦੇ ਹੁਣ ਜੇ ਆਪਾਂ ਕਹੀਏ ਗਾਹਾਂ ਨਵੀਂ ਕਿਹੜਾ ਆਪ ਹੀ ਕਰਕੇ ਲੈ ਕੇ ਜਾਊਗੀ।
ਹੋਰ ਨਹੀਂ।
ਬਸ ਅੱਗੇ ਆਇਆ ਸੀਗਾ, ਅੱਗੇ ਤਾਂ ਕਰਦੀਆਂ ਹੀ ਸੀਗੀਆਂ।
ਹੂੰ ਅੱਗੇ ਤਾਂ ਜਾਣਦੇ ਹੁੰਦੇ ਹਰੇਕ ਹੀ।
ਹਾਂ,
ਆ ਫਿਰ ਮੈਂ ਪਾ ਦਾਂ, ਛੇਤੀ ਨਿਬੜ।
ਕੋਈ ਨਾ, ਹੁਣ ਨਾ ਫਿਕਰ ਕਰ, ਹੁਣ ਤਾਂ ਬੁਣੇ ਹੀ ਜਾਊਗਾ, ਹੁਣ ਤਾਂ ਤੇਰੀ ਪੋਤੀ ਬਥੇਰੇ ਬੁਣ ਦੂਗੀ।
ਮੈਂ ਕਿਹਾ ਸੀ ਨਾ।
ਤੈਨੂੰ ਫੇਰ ਵਿਚਾਲੇ ਆ ਕੇ ਉਹ ਕਰਿਆ ਕਰੂ।
ਹੈਂ, ਦੇਖੀ ਜਾਊ ਫਿਰ। ਮੈਂ ਕਹਦਿਆ ਕਰੂ ਭਾਈ ਪਿੱਛੇ ਤੋਂ ਦੇਖ ਲਾ।
ਐ ਨੀ ਹਿਸਾਬ ਆਉਣਾ।
ਜੇ ਦੇਖਣ ਹੀ ਨਹੀਂ ਆਉਂਦਾ ਅਗਲੇ ਨੂੰ ਪਿੱਛੇ ਤੋਂ।
ਜੋ ਤੂੰ ਵਿਹਲੀ ਹੋ ਗਈ ਫੇਰ ਬੁਣ ਲਈ।
ਜੇ ਵਿਚਾਲੇ ਵਾਲਾ ਕੋਈ ਚੱਕਰ ਹੀ ਨਾ ਹੋਵੇ, ਜਾਂ ਤਾਂ ਸਿੱਧੀ ਲੈਣਾ ਹੋਣ ਜਾਂ ਟੇਢੀਆਂ ਹੋਣ।
ਮੈਂ ਕਿਹਾ ਸੀ ਬੀਬੀ ਨੂੰ, ਮਹਾਈ ਲੈ ਰਹੀ ਹੈ, ਚੱਲੀ ਜਾਣ ਦੇ, ਕੁਛ ਨਹੀਂ ਹੁੰਦਾ ਹੈਗਾ।
ਹੂੰ।
ਚਲ ਕੁਛ ਨਹੀਂ ਹੁੰਦਾ।
ਬੀਬੀ ਨੂੰ ਫਿਰ ਆਇਆ ਸੀਗਾ ਵੀ ਹੁਣ ਮੈਂ ਉਹ ਕਰਾਂ।
ਬਾਕਸ ਬਣਾਉ।
ਮੈਂ ਪਹਿਲੀ ਵਾਰ ਪਾਇਆ ਇਹ ਬਾਕਸ।
ਅੱਛਾ।
ਮੈਂ ਵੀ ਨਹੀਂ ਬੁਣਿਆ ਤੇ ਹਜੇ ਕਦੇ ਜਮੀ।
ਨਵਾਂ ਡਿਜ਼ਾਈਨ।
ਆਹ ਤੇਰੇ ਇੱਥੋਂ ਝੱਕਾ ਪੈਂਦਾ ਹੈ ਨਾ,
ਹੂੰ।
ਇੱਥੇ ਆ ਕੇ ਨਹੀਂ ਪਤਾ ਲੱਗਦਾ।
ਇੱਥੇ ਆ ਕੇ ਕੰਮ ਖਰਾਬ ਹੁੰਦਾ ਤੇਰਾ।
ਹੂੰ, ਇੱਥੇ ਹੀ ਹੁੰਦਾ।
ਆਹ ਤੇਰੀ ਦ- ਇੱਕ ਰੱਸੀ ਵੱਧ ਪਾਈ ਹੋਈ ਹੈ ਬੀਬੀ।
ਨਹੀਂ ਪੁੱਤ, ਤੁਹਾਨੂੰ ਨਹੀਂ ਪਤਾ, ਕਰ ਜਾ।
ਇਹ ਬੀਬੀ ਨੂੰ ਪਤਾ ਹੈ, ਕਪੜਾ ਕਰਿਆ ਹੋਇਆ ਬੀਬੀ ਦਾ।
ਆ ਦੇ ਵੱਧ ਨਹੀਂ, ਖੜ ਜਾ।
ਆਏ ਤਾਂ ਹੋ ਜੂ, ਆਏ ਤਾਂ ਹੁੰਦੀ ਹੈ ਕਿ ਤੇਰੀ ਇੱਕ ਰੱਸੀ ਵੱਧ ਹੈ।
ਤੇ ਸਹੀ ਆ ਜਾਂਦੀ ਤੇ ਹੁਣ ਤਾਂ ਪਹਿਲੇ।
ਇਹ ਕਦੇ ਕਦੇ ਸਹੀ ਆ ਜਾਂਦੇ ਨੇ ਨਾ, ਚੱਲ ਕੋਈ ਨਾ, ਆਪਾਂ ਤਾਂ ਨਹੀਂ।
ਇਹ ਕਦੇ ਕਦੇ ਮੰਮੀ ਘੱਟ ਵੱਧ ਜਾਂਦੀ, ਕਦੇ ਕਦੇ ਸਹੀ ਹੁੰਦੀ ਹੈ, ਇਹ ਐ ਹੈ।
ਹਾਂ,
ਇਹ ਮੈਥੋਂ ਤਾਂ ਕਦੇ ਨਹੀਂ ਗਲਤ ਹੋਈ।
ਤੁਸੀਂ ਉਹ ਕਹਿੰਦੇ ਸੀ ਵੀ ਮੈਥੋਂ ਆਏ।
ਉਹ ਤਾਂ ਵਗ ਗਿਆ ਕਿਧਰੇ।
ਹੁਣ ਉਹ ਦੁਬਾਰੇ ਨਹੀਂ ਆਉਂਦਾ।
ਉਹ ਵਿੱਚ ਹੀ ਹੈ, ਕਿਧਰੇ ਨਹੀਂ ਆਂਦਾ।
ਨਹੀਂ, ਇੱਥੇ ਨਹੀਂ ਆਉਂਦਾ ਫਿਰ ਉਹ, ਇੱਥੋਂ ਤਾਂ ਮੈਂ
ਅੱਛਾ।
ਮੇਰੇ ਵੇਲੇ ਆਇਆ ਤਾਂ ਹੈਗਾ ਸੀ ਵਿੱਚ ਜੇ।
ਠੀਕ ਕਰ ਲਿਆ ਤੀ। ਆ ਵੀ ਠੀਕ ਹੋ ਗਿਆ ਤੀ, ਊਂ ਤੈਨੂੰ ਹੀ ਲੱਗਿਆ। ਉਹ ਤਾਂ ਇਹਨਾਂ ਚ ਆ ਜਾਂਦੇ ਆ ਤਿੰਨ ਉਹ ਕਿਤੇ।
ਹਮ।
ਵੀ ਵਿਚਾਲਾ ਨਹੀਂ ਹਿਸਾਬ ਹੈਗਾ, ਆਲੇ ਦੁਆਲੇ ਤੋਂ ਆ ਗਿਆ।
ਵਿਚਾਲਾ ਤਾਂ ਮੇਰਾ ਸਹੀ ਕਰ ਲਿਆ ਤੇ ਫਿਰ ਮੈਂ ਤਾਂ ਹੀ ਡੱਬੇ ਮਿਲ ਗਏ ਨੇ। ਇੱਕ ਦੋ ਤਿੰਨ, ਇੱਕ ਦੋ ਤਿੰਨ ਸਹੀ ਨੇ ਚੱਕੇ ਹੋਏ।
ਜਦੋਂ ਦੁਬਾਰੇ ਪਾਉਂਗੇ ਹੁਣ ਦੇਖਿਓ।
ਨਾ ਜਮੀ ਨਹੀਂ ਹੁੰਦਾ ਖਰਾਬ, ਸਹੀ ਤਾਂ ਹੈ। ਹੁਣ ਨਹੀਂ ਉਹ ਇੱਥੋਂ ਤਾਂ ਮੇਰਾ ਲੋਟ ਕਰ ਲਿਆ ਤੂੰ। ਜੂਰੇ ਇੱਕ ਤਿੱਕਰ ਵੀ ਆ ਜੇ ਮੰਜਾ ਇੰਨਾ ਕੁ ਤਾਂ।
ਦੁੱਧ ਗਰਮ ਕਰਤਾ ਮੈਂ।
ਸਾਰਾ ਕੁਝ ਕਰੇ, ਸਬਜ਼ੀ, ਦੁੱਧ।
ਆ ਨਾਲ ਨਹੀਂ ਲੋਟ।
ਖੜ ਜਾ।
ਪਹਿਲਾਂ ਮੈਂ ਦੋ ਘੰਟਿਆਂ ਚ ਅੱਧਾ ਬੁਣਤਾ ਸੀ। ਦੋ ਹੀ ਘੰਟੇ ਲੱਗੇ।
ਹੋਰ ਤੁਹਾਨੂੰ ਕੋਈ ਤੰਗ ਕਰਨ ਵਾਲਾ ਨਹੀਂ ਸੀ, ਮੌਜਾਂ ਨਾਲ ਬੈਠੇ ਕੋਈ।
ਗੱਲ ਮੈਂ ਕਿਹਾ ਆਪਦਾ ਕੰਮ ਕਰੀ ਤੂੰ ਅੰਦਰ ਬੈਠੀ ਸੀ।
ਹੁਣ ਆਲੇ ਦੁਆਲੇ ਆ ਗਏ ਤੁਹਾਡੇ।
ਹੂੰ।
ਹੁਣ ਸਿੱਖਣ ਵਾਲੇ ਆ ਗਈ ਭਾਈ।
ਤੁਹਾਨੂੰ ਤਾਂ ਮੈਂ ਲਾਦ ਨਹੀਂ ਲਵੇ ਲੱਗ ਜਾਂਦਾ ਹੈ ਨਾ, ਥੋੜਾ ਕਹਾਣੀ ਰਹਿ ਜਾਂਦਾ।
ਹੁਣ ਤਾਂ ਲੱਗ ਚਲੋ ਕਿਹੜਾ ਕੁਛ ਲੈਣ ਜਾਣਾ ਕਿਤੇ ਕੱਲ ਨੂੰ ਵੀ ਆਪਦਾ ਦੇਣੀ ਹੈ।
ਕੋਈ ਨਾ, ਇਹ ਦੱਸੋ ਕੀ ਅਵਾਰਡ ਮਿਲਣਾਗਾ।
ਇੱਥੇ ਕਿਹੜਾ ਆਪਾਂ ਕੁਛ ਹੋਰ ਕਰਨਾ ਹੁਣ।
ਮੈਨੂੰ ਐ ਲੱਗੂ ਫਿਰ ਤੇਰੇ ਨੂੰ ਔਖਾ ਜਿਹਾ ਹੋ ਜਾ। ਸਾਰਾ ਦਿਨ ਤਾਂ
ਨਾ ਬੁਣਿਆ ਜਾਊ ਹੁਣ ਕੱਲ ਨੂੰ। ਉੱਠ ਤੇ ਵੀ ਜਗ੍ਹਾ ਨਹੀਂ ਵੀਰ।
ਕੀ ਕਰਨੇ ਨੇ ਤਾਂ ਕਾਇ ਹੋ ਗਿਆ ਵੀ ਚੱਲ।
ਇਹ ਤਾਂ ਉਹੀ ਥੁੱਕ ਲੁੱਕ ਦਾ ਹੀ ਬਣ ਗਿਆ।
ਰੀਚ।
ਜਿਹੜਾ ਸਾਡੀ
ਮੇਰਾ ਇਰਾਦਾ ਜਮੀ ਨਹੀਂ ਹੈਗਾ ਸੀਗਾ, ਉਹੀ ਬਸ
ਮੈਨੂੰ ਤਾਂ ਇਹ ਹੋ ਗਿਆ ਮੰਜਾ ਜਿਹਾ ਦੇਖ ਕੇ ਮੈਂ ਕਿਹਾ ਇਹਦੇ ਵਿੱਚ ਉਹ ਸੂਤ ਕੱਢ ਕੇ ਪਾ ਲਾਂਗੀ ਚੱਲ।
ਉਹਦੇ ਉਸ ਨਾਲ ਹੀ ਹੋ ਗਿਆ।
ਹੂੰ।
ਫੇਰ ਇਰਾਦਾ ਬਦਲ ਗਿਆ ਵੀ ਨਵਾਂ ਹੈਗਾ ਨਾ, ਨਵੇਂ ਚ ਕਾਹਨੂੰ ਪੁਰਾਣਾ ਪਾਉਣਾ ਹੈ।
ਉਹ ਨਾ ਤਾਂ ਟੁੱਟਦਾ ਗਾ ਉਹ ਮੰਜਾ ਵੀ। ਨਾ ਤਾਂ ਉਹ ਟੁੱਟਦਾ ਹੀ ਹੈ।
ਉਹ ਤਾਂ ਬੁਰਾ ਲੱਗਦਾ ਖੜਾ।
ਉਹ ਡਾਉਂਦੇ ਤਾਂ ਹੈ ਨਹੀਂ।
ਬਸ ਇੱਕ ਮਾੜਾ ਮੋਟਾ ਡਾਉਣੇ ਇੱਕ ਚ।
ਉਹਨੂੰ ਇੱਥੇ ਡਾਹ ਲਓ, ਆਪਾਂ ਸਾਰਾ ਦਿਨ ਉਹੀ ਰੱਖਿਆ।
ਭਾਰਾ ਲੱਗਦਾ ਵਾ ਉਹ ਚੱਕਣ ਚ ਭਾਰਾ ਹੈ, ਹੋਰ ਕੁਛ ਨਹੀਂ।
ਨਹੀਂ ਗੱਲ ਪੱਕੀ ਉਹਨੂੰ ਇੱਥੇ ਡਾਹ ਕੇ ਤੋੜ ਦੋ ਪਰੇ।
ਲੋਹੇ ਦੇ ਵਧੀਆ।
ਹੋਰ ਜੇ ਡਾਹ ਕੇ ਰੱਖਾਂਗੇ ਫੇਰ ਹੀ ਹੈਗਾ।
ਆ ਨਵਾਂ ਮੰਜਾ ਨਾ ਡਾਹਿਓ, ਇੱਥੇ ਰੱਖ ਲਓ।
ਜਾਣ ਕੀ ਤੋੜ ਦੋ।
ਉਹ ਇੱਥੇ ਹੀ ਖੜਾ ਕਰਤਾ।
ਨਵਾਂ ਤਾਂ ਕਾਹਨੂੰ ਡਾਉਣੇ ਹੈਗੇ, ਨਵਾਂ ਨਹੀਂ ਡਾਉਂਦੇ।
ਕਦੇ ਕੱਢੀ ਨਹੀਂ ਉਹਨੇ ਬਾਹਰੇ।
ਨਹੀਂ, ਇੱਥੇ ਹੀ ਖੜਾ ਕਰਤਾ, ਇੱਥੇ ਹੀ ਡਾਹ ਲਿਆ।
ਨਾ ਕੱਢਿਆ ਸੀ ਆਦੇ ਪਾਪਾ ਜੀ ਦਾ ਬਿਸਤਰਾ ਸੁਕਾਉਂਦੀ ਹੁੰਦੀ ਸੀ ਮੈਂ।
ਉਹ ਮਾੜਾ ਮੋਟਾ ਊਂ ਚੱਕ ਕੇ ਕੱਢ ਲਿਆ, ਭਾਰਾ ਵਾਲਾ ਲੱਗਦਾ
ਫਿਰ ਹੁਣ ਕੀ ਕਰੀਏ?
ਗੋਲਾ ਜਿਹਾ ਉੱਡਾ ਹੀ ਚੌੜਾ ਹੋਇਆ ਪਿਆ, ਉੱਡੀ ਲੰਮਾ ਹੋਇਆ ਪਿਆ ਉਹ।
ਉਹ। ਉਹ ਵਿੰਗਾ ਟੇਢਾ ਜਾ।
ਹੁਣ ਆਏ ਸੀ ਨਾ, ਕੋਈ ਬਾਹਰੇ ਤਾਂ ਪੈਂਦਾ ਨਹੀਂ ਸੀਗਾ, ਹੁਣ ਉਹਨੂੰ ਡਾਈਏ ਕਿਹਨੂੰ? ਬਲੂੰਗੜੇ ਹੀ ਚੜਦੇ ਨੇ ਉੱਤੇ, ਹੋਰ ਤਾਂ ਕੋਈ ਚੜਦਾ ਨਹੀਂ ਹੈਗਾ। ਐਵੇਂ ਹੀ ਹੈ ਨਾ।
ਹੂੰ, ਵਿਚਾਲੇ ਤਿੰਨ ਰਹਿ ਗਏ ਹੁਣ।
ਹਾਂ।
ਬਸ ਠੀਕ ਹੈ, ਵਿਚਾਲੋਂ ਤਾਂ ਠੀਕ ਆ, ਉਹੀ ਤੈਨੂੰ ਲੱਗਿਆ।
ਹਾਂ, ਉਹੀ ਲੱਗਿਆ ਰੱਸੀਆਂ ਜਿਹੀਆਂ।
ਦੂਰੋਂ ਤਾਂ ਪਤਾ ਲੱਗਦਾ ਵੀ ਇੱਥੇ ਡਿਜ਼ਾਈਨ ਆਈ ਪਊਗਾ, ਕੋਲੇ ਬਹਿ ਕੇ ਨਹੀਂ ਪਤਾ ਲੱਗਦਾ।
ਇਹ ਉਹੀ ਪੁੱਤ ਥੋੜਾ ਜਿਹਾ ਦਿਮਾਗ 'ਚ ਉਹ ਕਰ ਲੈ, ਫਿਰ ਆਪੇ ਆ ਜਾਂਦਾਗਾ।
ਹੂੰ।
ਜੇ ਯਾਦ ਜੇ ਰੱਖ ਲੈ ਵੀ ਇੱਥੋਂ ਆ ਕੇ ਬਦਲਣਾ। ਤੂੰ ਹਜੇ ਫਿਰ ਪਹਿਲੀ ਵਾਰ ਉਹ ਪਾਇਆ ਸੀ ਨਾ, ਤਾਂ ਵਧੀਆ ਪਾ ਲਈ ਬੀਬੀ।
ਹੂੰ।
ਜਿਵੇਂ ਹੁਣ ਜਮਾ ਪਹਿਲੀ ਵਾਰ ਰੱਸੀ ਪਾਈ ਜਾਂਦੇ, ਉਹੀ ਨਹੀਂ ਕਦੇ ਦੇਖਿਆ ਸੀਗਾ, ਨਾ ਹੱਥਾਂ ਦੇਖਿਆ ਸੀ ਨਾ ਕਦੇ।
ਹੂੰ। ਪੰਗਾ ਹੀ ਕਹਿੰਦਾ ਸੀ ਕੁਲਦੀਪ ਤੈਨੂੰ।
ਹਾਂ।
ਚੱਲ ਤਾਂ ਪਿਆ ਤਾਗਾ ਫਿਰ ਬਸ ਇਹਦੇ ਨਾਲ ਕੁੰਡੀ ਨਾਲ ਖਿੱਚ ਖਿੱਚ ਪਾ ਦੀ।
ਹਾਂ, ਉਹ ਤਾਂ ਕੁੰਡੀ ਨਾਲ ਹੀ ਪੈ ਗਈ।
ਹੂੰ, ਤੇ ਜੇ ਬਿੱਲ ਜੀ ਹੁੰਦੇ ਮੈਂ ਹੀ ਪਾ ਦਿਓ, ਦੋ ਰੱਸਿਆਂ ਵਗ ਜਾਂਦੇ ਉਹਦੇ ਨਾਲ।
ਲੋ ਜੀ, ਆਪਣਾ ਥੋੜਾ ਜਿਹਾ ਮੰਜਾ ਰਹਿ ਗਿਆ ਪੂਰੀ ਕੋਸ਼ਿਸ਼ ਦੇ ਬਾਵਜੂਦ ਵੀ, ਤੇ ਟਾਈਮ ਹੋ ਗਿਆ ਹੋਣਾ ਨਾ, ਸਾਢੇ ਚਾਰ ਹੋ ਗਏ, ਕਿਉਂਕਿ ਆ ਧੂੰਆਂ ਜਿਹਾ ਚੜਿਆ ਕਰਕੇ ਨਾ ਐਂ ਲੱਗਦਾ ਵੀ ਦਿਨ ਛਿਪ ਗਿਆ।
ਲੈ।
ਹੁਣ ਮੱਝਾਂ ਦਾ ਵੀ ਫਿਰ ਮੈਨੂੰ ਕੱਲੀ ਨਹੀਂ ਕਰਨਾ ਪਊ, ਖੇਤ ਵਗ ਗਏ ਨੇ ਵੀ ਦੇ ਰੈਡੀ ਫਿਰੇ, ਤੇ ਬੀਬੀ ਕਹਿੰਦੀ ਮੇਰਾ ਵੀ ਕੰਮ ਹੈਗਾ। ਇਹ ਸਾਰਿਆਂ ਦੇ ਭਾਈ ਕੰਮਾਂ ਦਾ ਟਾਈਮ ਹੋ ਗਿਆ। ਹੁਣ ਆਪਾਂ ਇੰਨਾ ਕੁ ਛੱਡਦੇ, ਕੱਲ ਨੂੰ ਕਰਾਂਗੇ ਪੂਰਾ, ਥੋੜਾ ਜਿਹਾ ਰਹਿ ਗਿਆ, ਚਾਰ ਕੁ ਉਂਗਲਾਂ ਬਸ, ਅੱਧੇ ਕੁ ਘੰਟੇ ਦਾ ਕੰਮ ਹੋਊਗਾ ਮਸਾਂ।
ਇਹਨੂੰ ਪਤਾ ਮੈਂ ਆ ਜਾਂਦੀ ਸੀ। ਹੂੰ, ਉਹ ਵੀ ਜੇ ਨਾ ਨਾ ਵੀ ਬਣੀ ਮੈਂ ਚੱਕ ਦਿੰਦੀ ਕੰਮ ਇਹਨੂੰ।
ਚਲ ਨਵੀ ਨੇ ਵੀ ਸਿੱਖਣਾ ਸੀਗਾ ਫਿਰ।
ਹੂੰ, ਸਿੱਖ ਲਈ ਮੇਰੀ ਪੋਤੀ।
ਗੱਲ ਕਰ ਹੁਣ ਕਰਦੀ ਨਹੀਂ, ਕਿਹਾ ਸੀਗਾ ਵੀ ਸਿੱਖ ਲਈ, ਹੁਣ ਤੂੰ ਬੁਣਦੇ, ਜਿਹੜਾ ਰਹਿ ਗਿਆ ਵੀ ਅਹ, ਅੱਧਾ ਘੰਟਾ ਲਾ ਦੇ, ਬਹਿੰਦੀ ਨਹੀਂ ਹੈਗੀ ਆ।
ਇਹ ਤੂੰ ਸੁੱਟ ਕੇ ਜਾਨੂ ਇਹ ਤਾਂ ਮੇਰੇ ਤੇ।
ਨਾ ਸਿੱਟ ਕੇ ਨਹੀਂ ਆਂਦੇ, ਜਿੰਨਾ ਕੁ ਪੈਂਦੇ ਚਾਰ ਰੱਸੇ ਪਾ ਦੇ, ਕੋਈ ਜ਼ਰੂਰੀ ਨਹੀਂ ਹੈਗਾ ਐ ਵੀ ਤਾਂ ਸਾਰੇ ਹੀ ਕਰਨਾ ਹੈ।
ਵਿਚਾਲੋਂ ਜਾਣਦੀ ਹੁਣ।
ਜਿੰਨਾ ਕੁ ਹੁੰਦਾ ਹੈ।
ਵਿਚਾਲੋਂ ਅੜੂਏ ਤੋਂ।
ਹੈ
ਬਚਾ ਲਓ ਨਹੀਂ, ਮੈਂ ਬਚਾ ਵਾਲਾ ਭੁੱਲ ਜਾਂਦੀ ਹਾਂ।
ਵਿਚਾਲੋਂ ਆਊ, ਤੂੰ ਕੋਲੇ ਹੋਈ ਜਦੋਂ ਪਵਾ ਲਈ।
ਐ ਨਹੀਂ ਪਤਾ ਹੈਗਾ, ਅਹ, ਹਜੇ ਕੋਲੇ ਹੁੰਦੇ ਤਾਂ ਨਾ ਪਵੇ, ਪਰਾਂ ਹੋ ਕੇ ਇਕੱਲਾ ਪਾ ਵੀ ਰਹੇ, ਤੂੰ ਬੈਠੀ ਮੌਜ ਨਾਲ ਪਾਈ ਜੇ।
ਹੂੰ।
ਬਸ ਬਈ ਚੱਕ ਦੋ, ਕੱਲ ਨੂੰ ਕਰਾਂਗੇ ਹੁਣ।
ਨਹੀਂ ਰੱਖਣਾ, ਚਲ ਕੋਈ ਗੱਲ ਨਹੀਂ, ਮੈਂ ਕੱਲ ਨੂੰ ਕਰ
ਹੁਣ ਤਾਂ ਨਾ ਹੋਵੇ।
ਕੱਲ ਨੂੰ ਤਾਂ ਮੈਂ ਵੀ ਕਰ ਦੂੰ, ਬਸ ਮੇਰੇ ਕੋਲੇ ਬਹਿ ਜੀ ਕੋਈ ਨਾ।
ਕੱਲ ਨੂੰ ਤੇਰੇ ਲਈ ਟਾਈਮ ਨਹੀਂ।
ਹਾਂ, ਕੱਲ ਨੂੰ ਮੇਰੇ ਕੋਲ ਟਾਈਮ।
ਹੁਣ ਤਾਂ ਰਾਹ ਦਾ ਜਮੀ ਥੋੜਾ ਜਿਹਾ ਪਿਆ ਹੁਣ।
ਚਲੋ ਕੋਈ ਗੱਲ ਨਹੀਂ। ਇਹ ਵੀ ਮਾਸੀ ਦੇ ਹਿੱਸੇ ਦਾ ਰਹਿ ਗਿਆ, ਮਾਸੀ ਨੇ ਹੱਥ ਨਹੀਂ ਲਾਇਆ ਹੈਗਾ, ਸਾਰਿਆਂ ਨੇ ਬੁਣਤਾ।
ਕੋਈ ਨਾ ਕੱਲ ਨੂੰ ਇਹ ਭਾਈ ਮੈਂ ਪਾ ਦੂੰ।
ਨਵੀਂ ਨੇ ਵੀ ਬੁਣ ਲਿਆ, ਬੀਬੀ ਨੇ ਵੀ ਬੁਣ ਲਿਆ, ਮੈਂ ਵੀ ਬੁਣ ਲਿਆ। ਆ ਮਾਸੀ ਦਾ ਹਿੱਸਾ ਹੈਗਾ, ਚਾਹੇ ਰਾਤ ਨੂੰ ਬੁਣੇ ਚਾਹੇ ਕੱਲ ਨੂੰ ਬੁਣੇ।
ਰਾਤ ਨੂੰ ਤਾਂ ਵੀ ਸਿੱਧੇ ਹੀ ਲੰਘਾ ਦਿਆਂਗੇ।
ਲੰਘਾ ਦਿਓ,
ਇੱਥੇ ਡਿਜ਼ਾਈਨ ਹੋਰ ਪਾ ਦੇਣਾ ਨੇ ਵੀਰੇ, ਇਹ ਕਿਹੜਾ ਜ਼ਰੂਰੀ ਹੈ।
ਉੱਤੋਂ ਦੀ ਕੱਪੜਾ ਝਾੜ ਦਿਓ ਰਾਤ ਨੂੰ ਲਾ ਕੇ।
ਤੂੰ ਇੰਨਾ ਤਾਂ।
ਕਾਹਤੇ ਜੜਾਂਗੇ, ਕੋਈ ਜੜਦੇ ਨਹੀਂ।
ਕਰ ਰਾਜ ਕੋਈ ਚੰਗੇ ਪੈੜੇ ਨਾਲ ਹੀ ਹੋਇਆ ਹੈ ਜਿਹੜਾ ਇਹ ਨਿਬੜ ਗਿਆ।
ਪੈੜਾ ਮੇਰੀ ਮਾਤਾ ਦਾ ਸੀ, ਇਹ ਵੀ ਸਾਰਾ ਦਿਨ ਕੱਢਦੇ ਹੈਗੇ ਬਸ।
ਹਾਂ, ਮੈਂ ਇਸੇ ਦੀ ਲਿਆ ਤੀ ਤੜਕੇ, ਮੈਂ ਕਿਹਾ ਮੈਨੂੰ
ਉਹੀ ਜੀ ਪੈੜਾ ਆ ਗਿਆ।
ਕੱਲ ਉਧਰ ਨਾ ਉਧਰ ਤਾਂ ਮੈਂ ਖੜੀ ਹੋ ਗਈ, ਮੈਂ ਤਾਂ ਹਜੇ ਖੜੀ ਹੋ ਕੇ ਮਾੜਾ ਜਿਹਾ ਗੇੜਾ ਜਿਹਾ ਦੇ ਕੇ ਮੁੜੀ, ਮੈਂ ਤਾਂ ਕੁਦਰਤੀ ਹੋ ਗਈ, ਮੈਂ ਪੈੜਾ ਦੇਣ ਨੂੰ ਨਹੀਂ ਖੜੀ ਹੋਈ ਸੀ।
ਕਹਿੰਦੀ ਬਾਹਰ ਨੀ।
ਉਧਰ ਪਾਪਾ ਜੀ ਆ ਗਏ, ਬੀਬੀ ਕਹਿੰਦੀ ਚੰਗੀ ਰਹੀ, ਕਹਿੰਦੀ ਪੈੜਾ ਦੇਤਾ, ਕਹਿੰਦੀ ਨੇ ਮੈਂ ਤੇਰੇ ਪਾਪੇ ਵਾਂਗੂ ਹੀ ਤੁਰੀ ਫਿਰਦੀ।
ਗੱਲ ਸੁਣ, ਜੇ ਮੇਰੇ ਡੈਡੀ ਦਾ ਪੈੜਾ ਆ ਜੇ ਹੈ, ਬੰਦਾ ਨਾ ਆਈ ਪੇਚਕਸ ਉਹ ਜੇ ਜੇ।
ਖੋਲ ਲਿਆ, ਕੱਸ ਲਿਆ, ਖੋਲ ਲਿਆ, ਕੱਸ ਲਿਆ।
ਹਾਂ, ਉਹੀ ਇੱਕ ਦਿਨ ਮੈਂ ਮਸ਼ੀਨ ਤੇ ਬਈ ਕੱਪੜੇ ਸਿਉਂਦੀ ਸੀ ਮੈਂ ਉਦੋਂ, ਪਰ ਖਾਸਾ ਟਾਈਮ ਹੋ ਗਿਆ, ਗਰਮੀ ਦੀ ਗੱਲ ਹੈ ਨਾ।
ਹਾਂ,
ਮੰਮੀ ਹੋਰੇ ਤਾਂ ਬਾਕੀ ਜਮੀ ਥੋੜੀ ਜਿਹੀ ਮੇਰੀ ਸਲਵਾਰ ਰਹਿੰਦੀ ਸੀ ਸਿਉਣ ਵਾਲੀ। ਮੰਮੀ ਹੋਰੇ ਤਾਂ ਬਾਕੀ ਇੱਥੇ ਆਪਣੇ ਗੁਰੂ ਘਰ ਭੋਗ ਸੀ, ਪਤਾ ਨਹੀਂ ਕਿਵੇਂ ਡੈਡੀ ਦਾ ਆ ਗਿਆ ਪੈੜਾ ਭਾਈ। ਮੈਂ ਸਾਰਾ ਦਿਨ ਉਹ ਮਸ਼ੀਨ ਜਮਾਏ ਤਾਂ ਮੈਂ ਆ ਵਿੱਚੋਂ ਖੋਲਦੇ ਨਾ ਮੈਂ ਖੋਲਣਾ ਨਾ, ਮੈਂ ਵੀਡੀਓ ਦੇਖ ਦੇਖ ਉਹਦੀ ਸੂਈ ਕੱਢ ਲਈ, ਪਾਲੀ ਕੱਢ ਲਈ, ਪਾਲੀ ਭਾਈ।
ਆਈ ਕਰੀ ਗਈ।
ਸਾਰਾ ਦਿਨ ਲੱਗ ਗਿਆ ਬੇਬੇ ਮੇਰਾ, ਮਸ਼ੀਨ ਨਹੀਂ ਠੀਕ ਹੋਈ।
ਨਹੀਂ ਪਤਾ ਕੋਈ ਪੈੜੇ ਦਾ ਨਹੀਂ ਹੁੰਦਾ, ਉਹ ਕੋਈ ਦਿਨੀ ਆਏ ਹੁੰਦਾ ਆਪਣਾ ਹਨਾ।
ਉਹ ਕ- ਬਸ ਠੀਕ ਹੀ ਨਹੀਂ ਹੋਈ ਮੁੜ ਕੇ। ਮੁੜ ਕੇ ਠੀਕ ਨਹੀਂ ਹੋਈ ਉਹ, ਮੁੜ ਕੇ ਫਿਰ ਚੱਕ ਕੇ ਆਈ ਫੜਾਉਣੇ ਪਏ ਬਈ ਸਿਉਂ ਕੇ ਦੇ ਦੇ ਮੜੇ ਜੀ।
ਹੂੰ।
ਇੰਨਾ ਹੱਸੀਆਂ।
ਬਾਲਾ ਹੱਸੀ।
ਚਲੋ ਜੀ, ਹੁਣ ਆਪਾਂ ਕਰਦੇ ਹਾਂ ਬਲੌਗ the and, ਮਿਲਦੇ ਹਾਂ ਕੱਲ ਨੂੰ ਕਿਸੇ ਸੋਹਣੇ ਜਿਹੇ ਬਲੌਗ ਦੇ ਨਾਲ। ਤੇ ਉਮੀਦ ਹੈ ਤੁਹਾਨੂੰ ਸਾਡਾ ਮੰਜਾ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਨਾ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਤੇ ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।